ਜਦੋਂ ਰੱਬ ਦਾ ਬੁਲਾਵਾ ਆਉਂਦਾ ਹੈ, ਫਿਰ ਇਹ ਤੁਰ ਪੈਂਦਾ ਹੈ ਭਾਈ। ਨਾ ਭੇਜਣ ਵੇਲੇ ਇਹਨੂੰ ਪੁੱਛਿਆ ਗਿਆ ਸੀ ਕਿ ਤੂੰ ਜਾਣਾ ਚਾਹੁੰਦਾ ਹੈ, ਨਾ ਇਹਨੂੰ ਲੈ ਕੇ ਜਾਣ ਵੇਲੇ ਪੁੱਛਿਆ ਜਾਣਾ ਕਿ ਤੂੰ ਜਾਣਾ ਚਾਹੁੰਦਾ ਹੈ ਕਿ ਨਹੀਂ ਜਾਣਾ ਚਾਹੁੰਦਾ। ਇਹਨੂੰ ਦੋਨੋਂ ਪਾਸੇ ਨਹੀਂ ਪੁੱਛਿਆ ਗਿਆ। ਜਾਣ ਦਾ ਕੋਈ ਵੀ ਤਿਆਰ ਨਹੀਂ ਸੰਸਾਰ ਦੇ ਵਿੱਚ। ਇਨਸਾਨ ਕਹਿੰਦਾ ਹੈ ਕਿ ਮੈਂ ਇੱਥੇ ਰਹਾਂ। ਹਰ ਇੱਕ ਜੀਵ ਮੌਤ ਤੋਂ ਭੱਜਦਾ ਹੈ, ਡਰਦਾ ਹੈ। ਸਤਿਗੁਰੂ ਕਹਿੰਦੇ ਉਹਦੇ ਭੇਜੇ ਹੋਈ ਆਏ ਤੇ ਉਹਦੇ ਸੱਦੇ ਤੇ ਹੀ ਚਲੇ ਜਾਂਦੇ ਆ। ਉਹ ਸਾਨੂੰ ਭੇਜਦਾ, ਅਸੀਂ ਸੰਸਾਰ ਚ ਆ ਗਏ। ਉਹਨੇ ਜਿੱਦਣ ਸਾਨੂੰ ਬੁਲਾਵਾ ਉਹਦਾ ਆ ਗਿਆ, ਅਸੀਂ ਤੁਰ ਪੈਣਾ। ਅਸੀਂ ਰਹਿਣਾ ਨਹੀਂ ਸੰਸਾਰ 'ਚ, ਕਿਸੇ ਨੇ ਵੀ ਨਹੀਂ ਰਹਿਣਾ। ਤੇ ਸਤਿਗੁਰੂ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਅਕਾਲ ਪੁਰਖ ਦਾ ਨਾਮ ਜਪਦਾ ਹੈ, ਚੰਗੇ ਕਰਮ ਕਰਦਾ ਹੈ ਜੀਵਨ ਦੇ ਅੰਦਰ, ਉਹ ਨਿਰਲੇਪ ਹੀ ਜਾਂਦਾ ਹੈ ਸੰਸਾਰ ਤੋਂ। ਉਹਨੂੰ ਵਿਸ਼ੇ ਵਿਕਾਰਾਂ ਦੀ ਇਹ ਜਿਹੜੀ ਮੈਲ ਹੈ ਛੂੰਹਦੀ ਨਹੀਂ ਹੈ। ਵਿਸ਼ੇ ਵਿਕਾਰ ਭਾਵ ਉਹਦੇ ਤੇ ਅਸਰ ਨਹੀਂ ਕਰ ਸਕਦੇ। ਤੇ ਜਿਹੜਾ ਮਨ ਦੇ ਪਿੱਛੇ ਲੱਗਣ ਵਾਲਾ ਇਨਸਾਨ ਹੁੰਦਾ ਹੈ, ਉਹ ਸਤਿਗੁਰੂ ਕਹਿੰਦੇ ਜਿੰਨੇ ਵੀ ਨਰਕ ਨੇ ਨਾ ਸਾਰੇ ਭੋਗਦਾ ਹੈ, ਭਾਵ ਦੁਖੀ ਹੀ ਹੁੰਦਾ ਰਹਿੰਦਾ ਜੀ। ਗੁਰੂ ਅਰਜਨ ਸਾਹਿਬ ਜੀ ਦਾ ਪਾਵਨ ਬਾਣੀ ਚ ਇੱਕ ਬਚਨ, ਮਹਾਰਾਜ ਕਹਿੰਦੇ ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਮਹਾਰਾਜ ਦਾ ਬਚਨ ਬਾਣੀ ਚ। ਕਹਿੰਦੇ ਜਿੰਨੇ ਵੀ ਨਰਕ ਨੇ, ਭਾਵ ਜਿੰਨੇ ਵੀ ਦੁੱਖ ਨੇ, ਮਨਮੁਖ ਨੂੰ ਭੋਗਣੇ ਹੀ ਪੈਂਦੇ ਨੇ। ਜਿਹੜਾ ਬੰਦਾ ਮਨ ਦੇ ਪਿੱਛੇ ਲੱਗਿਆ ਰਿਹਾ, ਉਹਨੇ ਰੱਬ ਦਾ ਨਾਮ ਨਾ ਜਪਿਆ, ਚੰਗਾ ਕੋਈ ਜੀਵਨ ਵਿੱਚ ਕਰਮ ਨਹੀਂ ਕਰਕੇ ਗਿਆ, ਸਤਿਗੁਰੂ ਕਹਿੰਦੇ ਦੁਖੀ ਹੋਏ। ਜਿੰਨੇ ਵੀ ਦੁੱਖ ਨੇ ਸਾਰੇ ਨੂੰ ਭੋਗਣੇ ਹੀ ਪੈਣੇ। ਗੁਰਮੁਖ ਲੇਪ ਨਾ ਮਾਸਾ ਹੈ। ਕਹਿੰਦੇ ਗੁਰਮੁਖ ਬੰਦਾ ਨਿਰਲੇਪ ਹੈ, ਰੱਤੀ ਭਰ ਵੀ, ਜਿਵੇਂ ਆਪਾਂ ਕਹਿੰਦਾ ਥੋੜਾ ਜਿਹਾ, ਮਾਸਾ ਥੋੜਾ ਜਿਹਾ, ਕਹਿੰਦੇ ਥੋੜਾ ਜਿਹਾ ਵੀ ਤੇ ਇਹਨਾਂ ਚੀਜ਼ਾਂ ਦਾ ਅਸਰ ਨਹੀਂ ਹੋਇਆ, ਉਹ ਤਾਂ ਇਹਨਾਂ ਤੋਂ ਨਿਰਲੇਪ ਹੀ ਰਿਹਾ। ਉਹ ਆਇਆ ਵੀ ਸੰਸਾਰ ਤੇ ਗਿਆ ਵੀ ਸੰਸਾਰ ਦੇ ਵਿੱਚ, ਤੇ ਉਹਦਾ ਆਉਣਾ ਵੀ ਸਫਲ ਸੀ, ਉਹਦਾ ਜਾਣਾ ਵੀ ਸਫਲ ਸੀ ਸੰਸਾਰ ਦੇ ਵਿੱਚ। ਉਹ ਆਇਆ ਸੰਸਾਰ ਦੇ ਅੰਦਰ, ਚੰਗੇ ਕਰਮ ਕੀਤੇ, ਰੱਬ ਦਾ ਨਾਮ ਜਪਿਆ, ਲੋਕਾਂ ਦੇ ਭਲੇ ਦੇ ਕਰਮ ਕੀਤੇ, ਲੁਕਾਈ ਨੂੰ ਪਰਮਾਤਮਾ ਨਾਲ ਜੋੜਿਆ, ਤੇ ਇੱਥੋਂ ਗਿਆ ਵੀ ਉਹ ਨਿਰਲੇਪ ਹੋ ਗਿਆ। ਉਹਦੇ ਉੱਪਰ ਇਹਨਾਂ ਕੰਮਾਂ ਦਾ ਕੋਈ ਵੀ ਅਸਰ ਨਹੀਂ ਹੋਇਆ।
ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਗੁਰਮੁਖ ਆਵੈ ਜਾਏ ਨਸੰਗ। ਨਸੰਗ ਦਾ ਅਰਥ ਹੈ ਕਿ ਨਿਰਲੇਪ ਹੀ, ਉਹਦੇ ਉੱਪਰ ਕਿਸੇ ਚੀਜ਼ ਦਾ ਅਸਰ ਨਹੀਂ ਹੋਇਆ। ਉਹ ਆਇਆ ਵੀ ਤੇ ਆ ਕੇ ਚਲਾ ਵੀ ਗਿਆ। ਸੰਸਾਰ ਦੇ ਅੰਦਰ ਉਹਨੇ ਚੰਗੇ ਕਰਮ ਕੀਤੇ, ਟੁੱਟੀ ਹੋਈ ਲੁਕਾਈ ਨੂੰ ਪਰਮਾਤਮਾ ਨਾਲ ਜੋੜਨ ਦਾ ਯਤਨ ਕੀਤਾ, ਰੱਬ ਦਾ ਨਾਮ ਜਪਿਆ ਤੇ ਉਹ ਆਇਆ ਵੀ ਤੇ ਨਿਰਲੇਪ ਰਿਹਾ। ਸਾਰਾ ਕੁਝ ਕਰਦਾ ਹੋਇਆ ਨਿਰਲੇਪ ਰਿਹਾ, ਕਿਉਂਕਿ ਅੰਦਰੋਂ ਰੱਬ ਨਾਲ ਜੁੜਿਆ ਹੋਇਆ। ਉਹ ਨਸੰਗ ਹੀ ਚਲਾ ਗਿਆ, ਭਾਵ ਨਿਰਲੇਪ ਹੀ ਚਲਾ ਗਿਆ, ਉਹਤੇ ਕੋਈ ਅਸਰ ਨਹੀਂ ਹੋਇਆ। ਦੁਨੀਆ ਵਿੱਚ ਆਇਆ, ਪਰਮਾਤਮਾ ਦਾ ਭੇਜਿਆ ਆਇਆ, ਪਰਮਾਤਮਾ ਦਾ ਸੱਦਿਆ ਚਲੇ ਗਿਆ, ਪਰ ਉਹ ਰਿਹਾ ਨਿਰਲੇਪ, ਉਹਤੇ ਕੋਈ ਅਸਰ ਨਹੀਂ ਹੋਇਆ। ਸੰਸਾਰ ਦੇ ਧੰਦਿਆਂ ਦਾ, ਸੰਸਾਰ ਦੀ ਮਾਇਆ ਦਾ, ਸੰਸਾਰ ਦੇ ਵਿਕਾਰਾਂ ਦਾ ਉਹਦੇ ਉੱਪਰ ਕਦੇ ਕੋਈ ਅਸਰ ਨਹੀਂ ਹੋਇਆ। ਉਹ ਤਾਂ ਆਉਣਾ ਜਾਣਾ ਉਹਦਾ ਨਸੰਗ।